ਸਾਰਿਆਂ ਘਟਾਂ ਦੇ ਵਿੱਚ ਰੱਬ ਦੇਖਣਾ। ਇਹ ਵਰਤ ਸਾਨੂੰ ਗੁਰੂ ਨੇ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ। ਕਹਿੰਦੇ ਰਾਜਨ, ਅਸੀਂ ਇਕਾਦਸ਼ੀ ਦਾ ਜਦ ਵਰਤ ਦੱਸਦੇ ਹਾਂ, ਇਕਾਦਸ਼ੀ ਨਿਕਟ ਪੇਖੋ ਹਰ ਨਾਮ, ਹਰੇਕ ਦੇ ਅੰਦਰ ਵਾਹਿਗੁਰੂ ਨੂੰ ਦੇਖੋ। ਇੰਦਰੀ ਵਸ ਕਰ ਸੁਣੋ ਹਰ ਨਾਮ। ਸਾਰੀਆਂ ਇੰਦਰੀਆਂ ਨੂੰ ਵਸ ਕਰਕੇ ਮਨ ਨੂੰ ਇਕਾਗਰਤਾ ਦੇ ਘਰ 'ਚ ਲਿਜਾ ਕੇ ਪਰਮੇਸ਼ਰ ਦਾ ਨਾਮ ਸੁਣ। ਨਾਮ ਅੰਦਰ ਵੀ ਹੈ, ਨਾਮ ਬਾਹਰ ਵੀ ਹੈ। ਜਦ ਸੰਗਤ ਨਾਮ ਜਪਦੀ ਹੈ, ਬਾਹਰ ਨਾਮ ਹੈ, ਚਾਹੇ ਹਰੀ ਦਾ ਜਸ ਹੈ, ਕੀਰਤਨ ਹੈ, ਚਾਹੇ ਬਾਣੀ ਪੜ੍ਹਦੇ ਆ, ਚਾਹੇ ਸੁਣਦੇ ਆ, ਇਹ ਸਭ ਨਾਮ ਕਹਾਉਂਦਾ। ਜਦ ਅੰਦਰ ਅਸੀਂ ਬਿਰਤੀ ਇਕਾਗਰ ਕਰਦੇ ਹਾਂ ਤਾਂ ਨਾਮ ਦੀ ਧੁਨ ਵਿੱਚ ਜਾਂਦੇ ਹਾਂ, ਧੁਨ ਵਿੱਚ ਧਿਆਨ, ਧਿਆਨ ਵਿੱਚ ਜਾਂਦੇ ਹਾਂ, ਗੁਰਮੁਖ ਕਥ ਕਹਾਣੀ। ਉਸ ਵੇਲੇ ਅੰਦਰ ਅਸੀਂ ਨਾਮ ਸਰਵਣ ਕਰਦੇ ਹਾਂ ਤੇ ਅਨੁਭਵ ਸਾਡਾ ਇਹ ਹੁੰਦਾ ਹੈ ਕਿ ਚਾਰੇ ਹੀ ਪਾਸੇ ਅੰਦਰ ਬਾਹਰ ਵਾਹਿਗੁਰੂ ਜੀ ਲਹਿਰਾਂ ਮਾਰ ਰਹੇ ਨੇ। ਮਨ ਸੰਤੋਖ ਸਰਬ ਜੀ ਦਇਆ, ਮਨ ਵਿੱਚ ਸੰਤੋਖ ਕਰਦੇ ਆ ਤੇ ਸਾਰੇ ਜੀਆਂ ਤੇ ਅਸੀਂ ਦਇਆ ਕਰਦੇ ਹਾਂ। ਇਨ ਵਿਧ ਵਰਤ ਸੰਪੂਰਨ ਭਇਆ। ਅਸੀਂ ਐ ਨਿਰਾਰਥਕ ਵਰਤ ਨਹੀਂ ਰੱਖਦੇ ਵੀ ਰੋਟੀ ਨਾ ਖਾਓ, ਭੁੱਖੇ ਮਰੀ ਜਾਓ। ਪਹਿਲਾਂ ਹੀ ਰੱਜ ਕੇ ਖਾ ਲਓ, ਇੱਕ ਦਿਨ ਪਹਿਲਾਂ 2 ਦਿਨ ਦੀਆਂ ਰੋਟੀਆਂ, ਵੀ ਕੱਲ੍ਹ ਨੂੰ ਨਹੀਂ ਖਾਣੀ, ਹੁਣ ਰੱਜ ਕੇ ਹੀ ਖਾ ਲਓ, ਚਾਹੇ ਸਾਰੀ ਰਾਤ ਔਖਾ ਹੀ ਰਹੇ, ਚੂਰਨ ਲੈਂਦਾ ਫਿਰੇ, ਕੱਲ੍ਹ ਨੂੰ ਖਾਣੀ ਨਹੀਂ ਹੈ ਭਾਈ, ਵਰਤ ਰੱਖਣਾ। ਕਹਿੰਦੇ ਇਹੋ ਜਿਹੇ ਅਸੀਂ ਵਰਤ ਨਹੀਂ ਰੱਖਦੇ। ਅਸੀਂ ਵਰਤ ਇਹ ਰੱਖਦੇ ਹਾਂ ਵੀ ਮਨ ਵਿੱਚ ਸੰਤੋਖ, ਸਾਰੇ ਜੀਆਂ ਤੇ ਦਇਆ, ਵਾਹਿਗੁਰੂ ਨੂੰ ਹਰ ਥਾਂ ਤੇ ਦੇਖਣਾ ਤੇ ਨੌਏ ਇੰਦਰੀਆਂ, ਕਰਮ ਇੰਦਰੀਆਂ, ਗਿਆਨ ਇੰਦਰੀਆਂ, ਦਸੇ ਇੰਦਰੀਆਂ ਨੂੰ ਅਸੀਂ ਬਸ ਵਿੱਚ ਕਰਕੇ ਰੱਖਦੇ। ਧਾਵਤ ਮਨ ਰਾਖੈ ਇਕ ਠਾਏ, ਇਸ ਮਨ ਦੌੜਦੇ ਨੂੰ ਅਸੀਂ ਪ੍ਰਭੂ ਦੇ ਚਰਨਾਂ 'ਚ ਰੱਖਦੇ। ਇੱਕ ਸਕਿੰਟ ਵਾਸਤੇ ਵੀ ਬਾਹਰ ਭੁੱਲਣ ਦੇ ਨਹੀਂ ਹਾਂ ਵੀ ਵਾਹਿਗੁਰੂ ਹਾਜ਼ਰ ਨਾਜ਼ਰ ਨਹੀਂ। ਹਾਂ, ਐ ਰਹਿੰਦੇ ਆ ਜਿਵੇਂ ਸਮੁੰਦਰ 'ਚ ਮੱਛੀ ਨੂੰ ਗਿਆਨ ਹੋਵੇ ਵੀ ਮੈਂ ਪਾਣੀ ਵਿੱਚ ਫਿਰਦੀ। ਮਨ ਤਨ ਸ਼ੁੱਧ ਜਪਤ ਹਰਿ ਨਾਇ। ਤੇ ਇਹਦਾ ਫਲ ਕੀ ਹੋਏਗਾ ਕਿ ਮਨ ਵੀ ਤੇ ਤਨ ਵੀ ਸ਼ੁੱਧ ਹੋ ਜਾਣਗੇ ਜਦੋਂ ਨਾਮ ਦਾ ਜਾਪ ਕਰਾਂਗੇ। ਸਭ ਮਹਿ ਪੂਰ ਰਹੇ ਪਾਰਬ੍ਰਹਮ, ਸਾਰਿਆਂ ਦੇ ਅੰਦਰ ਵਾਹਿਗੁਰੂ ਪਰਿਪੂਰਨ ਹੋਇਆ ਹੈ। ਨਾਨਕ ਹਰ ਕੀਰਤਨ, ਅਸੀਂ ਹਰੀ ਦਾ ਕੀਰਤਨ ਕਰਦੇ ਹਾਂ ਤੇ ਸਾਡਾ ਇਹ ਅਟੱਲ ਧਰਮ ਹੈ ਜਿਹੜਾ ਨਾ ਟਲਿਆ ਟਾਲਿਆ ਜਾਵੇ। ਸੋ ਇਸ ਤਰ੍ਹਾਂ ਦੇ ਨਾਲ ਐਨੇ ਜਦ ਬਚਨ ਉਸ ਨੇ ਸਰਵਣ ਕੀਤੇ ਤਾਂ ਉਸ ਨੇ ਕਿਹਾ ਵੀ ਦਵਾਦਸੀ ਚ ਵੀ ਰੱਖਦੇ ਹੋ? ਕਹਿੰਦੇ ਹਾਂ, ਦਵਾਦਸੀ ਦਾ ਅਸੀਂ ਵਰਤ, ਅਸੀਂ ਦੀ ਪੂਜਾ ਕਰਦੇ ਹਾਂ, ਫੇਰ ਆ ਕੇ ਘਰ ਪ੍ਰਸ਼ਾਦੇ ਛਕਦੇ ਹੋ, ਇਹਦੇ ਨਾਲ ਤੁਹਾਡਾ ਵਰਤ ਉਪਾਰਨ ਹੋ ਗਿਆ। ਸਾਡਾ ਜੋ ਵਰਤ ਹੈ, ਗੁਰੂ ਮਹਾਰਾਜ ਫਰਮਾਨ ਕਰਦੇ ਆ ਕਿ ਦਵਾਦਸੀ ਦਾਨ ਨਾਮ ਇਸ਼ਨਾਨ। ਦਾਨ ਕਰਨਾ ਹੈ, ਨਾਮ ਜਪਣਾ ਹੈ ਤੇ ਇਸ਼ਨਾਨ ਕਰਨਾ ਹੈ। ਕਿੰਨਾ ਕਿੰਨਾ ਫਲ ਹੈ। ਇੱਥੇ ਮੈਂ ਦੇਖਿਆ ਤੁਹਾਡੇ ਦੇਸ਼ ਦੇ ਅੰਦਰ ਅੰਮ੍ਰਿਤ ਵੇਲੇ ਕੋਈ ਨਹੀਂ ਉੱਠਦਾ। ਦਿਨ ਚੜ੍ਹੇ ਜਾ ਕੇ ਆਹ ਸਮੁੰਦਰ ਦੇ ਕਿਨਾਰੇ, ਨਦੀਆਂ ਦੇ ਵਿੱਚ ਇਸ਼ਨਾਨ ਕਰਦੇ ਦੇਖੀਦੇ। ਸਾਡੇ ਸਤਿਗੁਰੂ ਜਿਹੜੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਤੇ ਕਿੰਨਾ ਕੁ ਫਲ ਹੈ, ਪਾਤਸ਼ਾਹ ਦੱਸਦੇ ਨੇ ਕਿ ਜੇ ਕੋਈ ਪ੍ਰੇਮੀ ਪਹਿਰ ਰਾਤ ਰਹਿੰਦੀ ਉੱਠੇ, 3 ਘੰਟੇ ਦਿਨ ਚੜ੍ਹਨ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ, ਤਾਂ ਉਹਦਾ ਜੋ ਫਲ ਹੈ, 1000 ਗਊ ਪੁੰਨ ਕਰਨਾ ਜਾਂ 1.25 ਮਣ ਸੋਨਾ ਪੁੰਨ ਕਰਨ ਦਾ, ਉਹਦੀ ਵਿਧੀ ਹੋਇਆ ਕਰਦੀ ਹੈ ਵੀ ਇਸ਼ਨਾਨ ਕਿਵੇਂ ਕਰੀਦਾ। ਪਹਿਲੇ ਮਹਾਂਪੁਰਸ਼ ਦੱਸਿਆ ਕਰਦੇ ਸੀ ਵੀ ਇਸ਼ਨਾਨ ਕਰਨ ਦੀ ਆਹ ਵਿਧੀ ਹੁੰਦੀ ਹੈ ਭਾਈ, ਇਹ ਤਰੀਕੇ ਨਾਲ ਇਸ਼ਨਾਨ ਕਰਿਆ ਕਰੋ। ਇਹਦੇ ਨਾਲ ਹੁੰਦਾ ਕੀ ਹੈ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਨ ਵੀ ਅਰੋਗ ਹੋ ਜਾਏਗਾ ਤੇ ਤਨ ਵੀ ਅਰੋਗ ਹੋ ਜਾਏਗਾ, ਕਿਉਂਕਿ ਇੰਨਾ ਪੁੰਨ ਉਹਦੇ ਹਿੱਸੇ 'ਚ ਆ ਜਾਂਦਾ। ਭਾਵੇਂ ਗੁਰਮੁਖ ਜਿਹੜੇ ਨੇ ਨਿਸ਼ਕਾਮ ਕਰਮ ਕਰਦੇ ਨੇ, ਕਿਉਂਕਿ ਸਕਾਮ ਜੇ ਕਰਮ ਕਰਨ ਤਾਂ ਇਹ ਲੱਖਾਂ ਗੁਣਾ ਥੱਲੇ ਆ ਜਾਂਦੇ ਨੇ। ਕਿੱਥੇ ਆ ਜਾਂਦੇ ਨੇ? ਸਵਰਗਾਂ ਚਲੇ ਜਾਂਦੇ। 11-12 ਸਵਰਗ ਨੇ। ਜਿਹਾ ਜਿਹਾ ਕੋਈ ਪੁੰਨਦਾਨ ਕਰਦਾ, ਪੁੰਨਦਾਨ ਜੋ ਬੀਜਦਾ, ਸਭ ਧਰਮ ਰਾਏ ਕੇ ਜਾਈ, ਉਹਨਾਂ ਨੂੰ ਫਲ ਭੋਗਣਾ ਹੀ ਪੈਣਾ। ਫਲ ਜਦ ਭੋਗਣ ਤੋਂ ਮੁੱਕ ਜਾਏਗਾ, ਚਾਹੇ ਲੱਖ ਸਾਲ ਤੇ ਬਾਅਦ ਹੈ, ਚਾਹੇ ਕਰੋੜ ਤੇ ਬਾਅਦ ਹੈ, ਮੁੜ ਕੇ ਇੱਥੇ ਹੀ ਫੇਰ ਆਉਣਾ ਪੈਂਦਾ, ਫੇਰ ਉਹੀ ਪੁੱਠਾ ਲਟਕਣਾ ਪੈਂਦਾ। ਜਿਹੜਾ ਨਿਸ਼ਕਾਮ ਕਰਮ ਕਰਕੇ, ਗਿਆਨ ਦੀ ਪ੍ਰਾਪਤੀ ਕਰਕੇ, ਆਪਣੀ ਆਤਮ ਸਥਿਤੀ 'ਚ ਆਤਮ ਸਰੂਪ ਨੂੰ ਜਾਣ ਕੇ ਪ੍ਰਭੂ ਦੇ ਨਾਲ ਜਿਹੜਾ ਇੱਕ ਮਿੱਕ ਹੋ ਗਿਆ, ਉਹ ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖਾ ਨਦਰ ਨਿਹਾਲ। ਸੱਚਖੰਡ ਦੇ ਅੰਦਰ ਉਹਦਾ ਵਾਸਾ ਹੋ ਜਾਂਦਾ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਜੋ ਨਿਰੰਕਾਰ ਦੀ ਦਰਗਾਹ ਹੈ, ਉੱਥੇ ਵਾਸਾ ਹੋ ਜਾਂਦਾ। ਭਾਵੇਂ ਅਸੀਂ ਸਾਰੇ ਕਰਮ ਨਿਸ਼ਕਾਮ ਕਰਦੇ ਹਾਂ, ਪਰ ਫੇਰ ਵੀ ਜੇ ਪੁੰਨ ਕਿਸੇ ਨੇ ਲੈਣੇ ਨੇ, ਕਿਸੇ ਦੇ ਮਨ ਵਿੱਚ ਚਾਅ ਹੈ ਵੀ ਮੈਂ ਸਕਾਮ ਕਰਮ ਕਰਨੇ ਆ, ਤਾਂ 1.25 ਮਣ ਸੋਨੇ ਦਾ ਪੁੰਨ ਪਹਿਰ ਰਾਤ ਰਹਿੰਦੀ, ਪੰਜ ਪਾਠ ਮੂਲ ਮੰਤਰ ਦੇ ਇੱਕ ਚਿੱਤ ਹੋ ਕੇ ਜਿਹੜਾ ਕਰਕੇ ਇਸ਼ਨਾਨ ਕਰਦਾ, ਮਨ ਇੱਧਰ ਉੱਧਰ ਦੌੜਨ ਨਹੀਂ ਦਿੰਦਾ, ਐਨੇ ਨਾਲ ਇੰਨਾ ਪੁੰਨ ਪ੍ਰਾਪਤ ਹੋ ਜਾਂਦਾ। 2 ਘੜੀ 50 ਮਿੰਟ ਬਾਅਦ ਜਿਹੜਾ ਫੇਰ ਇਸ਼ਨਾਨ ਕਰਦਾ, ਇਸੇ ਵਿਧੀ ਦੇ ਨਾਲ ਉਹਨੂੰ 1.25 ਮਣ ਚਾਂਦੀ ਦਾ ਪੁੰਨ ਪ੍ਰਾਪਤ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਫੇਰ 2 ਘੜੀ ਬਾਅਦ ਇਸ਼ਨਾਨ ਕਰਦਾ, 1 ਘੜੀ ਬਾਅਦ, ਉਹਨੂੰ 1.25 ਮਣ ਤਾਂਬੇ ਦਾ। ਜਿਹੜਾ 2 ਘੜੀਆਂ ਸੂਰਜ ਚੜ੍ਹਨ ਤੋਂ ਪਹਿਲਾਂ 48 ਮਿੰਟ ਪਹਿਲਾਂ ਇਸ਼ਨਾਨ ਕਰਦਾ, ਉਹਨੂੰ ਪ੍ਰਾਤਾ ਕਾਲ ਕਹਿੰਦੇ ਨੇ। ਉਸ ਵੇਲੇ ਜਿਹੜਾ ਇਸ਼ਨਾਨ ਕਰਦਾ, ਉਹਨੂੰ 1.25 ਮਣ ਅੰਨ ਪੁੰਨ ਕਰਨ ਦਾ ਜਾਂ ਦੁੱਧ ਪੁੰਨ ਕਰਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ, ਇਸ ਵਿਧੀ ਦੇ ਨਾਲ ਜਿਹੜਾ ਇਸ਼ਨਾਨ ਕਰਦਾ। ਰਾਮਦਾਸ ਸਰੋਵਰ ਨਹਾਤੇ ਕੋਈ ਇਹ ਸ਼ਬਦ ਪੜ੍ਹਦਾ ਹੈ, ਕੋਈ ਪੰਜ ਮੂਲ ਮੰਤਰ ਦੇ ਪਾਠ ਕਰਦਾ। ਚਿੱਤ ਨੂੰ ਇਕਾਗਰ ਕਰਨਾ, ਮਨ ਨੂੰ ਦੌੜਨ ਨਾ ਦੇਣਾ, ਇਹ ਸ਼ਰਤ ਹੋਇਆ ਕਰਦੀ ਹੈ। ਇਹ ਚੀਜ਼ ਔਖੀ ਹੈ ਥੋੜ੍ਹੀ ਜਿਹੀ, ਕਿਉਂਕਿ ਮਨ ਨਹੀਂ ਟਿਕਿਆ ਕਰਦਾ, ਦੌੜਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਦਿਨ ਚੜ੍ਹੇ ਇਸ਼ਨਾਨ ਕਰਦਾ ਹੈ, ਉਹਨੂੰ ਨਾ ਪਾਪ ਹੈ ਨਾ ਪੁੰਨ ਹੈ, ਸਰੀਰ ਦੀ ਸਫਾਈ ਕਰਦਾ। ਸੋ ਇਸ ਤਰ੍ਹਾਂ ਦੇ ਨਾਲ ਕਹਿੰਦੇ ਇਹ ਇਸ਼ਨਾਨ ਸਾਨੂੰ ਗੁਰੂ ਮਹਾਰਾਜ ਦੱਸਦੇ ਨੇ ਕਿ ਕਰ ਇਸ਼ਨਾਨ ਸਿਮਰ ਪ੍ਰਭ। ਅਸੀਂ ਫਲ ਨਹੀਂ ਚਾਹੁੰਦੇ, ਅਸੀਂ ਪਰਮੇਸ਼ਰ ਦੀ ਯਾਦ ਵਾਸਤੇ, ਸਰੀਰ ਨੂੰ ਸਾਵਧਾਨ ਕਰਨ ਵਾਸਤੇ ਇਸ਼ਨਾਨ ਕਰਦੇ ਹਾਂ। ਉਹਦੇ ਬਾਅਦ ਪ੍ਰਭੂ ਦੀ ਯਾਦ ਵਿੱਚ ਬਹਿ ਜਾਂਦੇ ਹਾਂ।
ਫਿਰ ਸਾਡੇ ਅੰਦਰ ਪ੍ਰਭੂ ਦੀ ਖਿੱਚ ਪੈਦਾ ਹੁੰਦੀ ਹੈ, ਦਿਨ ਦਾ ਥਕੇਵਾਂ ਖਤਮ ਹੁੰਦਾ ਹੈ। ਉਸ ਵੇਲੇ ਸਾਡੀ ਬਿਰਤੀ ਰੱਬ ਦੇ ਪਰਮੇਸ਼ਰ ਵੱਲ ਨੂੰ ਐਂ ਜਾਂਦੀ ਹੈ ਜਿਵੇਂ ਚਮਕ ਪੱਥਰ ਨੂੰ ਲੋਹਾ ਧੂ ਧੂ ਕੇ ਦੌੜ ਦੌੜ ਕੇ ਜਾਂਦਾ। ਐ ਅਸੀਂ ਜਾ ਕੇ ਉਹਦੇ ਨਾਮ ਦੀ ਧੁਨ ਦੇ ਨਾਲ ਲੱਗ ਜਾਂਦੇ ਹਾਂ, ਫਿਰ ਸਾਡਾ ਮਨ ਉਹਦੇ ਨਾਲ ਚਿੰਬੜ ਜਾਂਦਾ, ਫਿਰ ਅਸੀਂ ਬਾਹਰ ਨਹੀਂ ਆਉਂਦੇ। ਦੂਸਰਾ ਹੈ ਦਾਨ। ਦਾਨ ਆਪਣੀ ਕਿਰਤ ਕਰਕੇ, ਸ਼ੁਭ ਕਿਰਤ ਦੇ ਵਿੱਚੋਂ ਦਸਵੰਧ ਅਸੀਂ ਗੁਰੂ ਦੇ ਲੇਖੇ ਦਿੰਦੇ ਹਾਂ। ਖੇਤੀ ਕਰਨ ਵਾਲਾ ਬੰਦਾ ਹੈ, ਦੁਕਾਨ ਕਰਨ ਵਾਲਾ, ਖੇਤੀ ਕਰਨ ਵਾਲਾ 100 ਰੁਪਈਏ ਚੋਂ 1 ਰੁਪਈਆ ਕੱਢੇ, ਉਹਦਾ ਦਸਵੰਧ ਹੋ ਜਾਂਦਾ, ਕਿਉਂਕਿ 10% ਤੋਂ ਵੱਧ ਖੇਤੀ 'ਚ ਬਚਿਆ ਨਹੀਂ ਕਰਦਾ। ਉਹ ਵੀ ਆਪਣੀ ਮਿਹਨਤ ਤੇ ਬਚਦੀ ਹੈ। ਉਹਦਾ ਕਾਰਨ ਇਹ ਹੈ ਕਿ ਚੀਜ਼ਾਂ ਖਾਣ ਵਾਲੇ ਭਾਅ ਬੰਨ੍ਹਦੇ ਨੇ, ਵੇਚਣ ਵਾਲਿਆਂ ਦੇ ਹੱਥ ਵਿੱਚ ਨਹੀਂ ਹੈ ਭਾਅ ਬੰਨ੍ਹਣਾ। ਬਾਕੀ ਜਿੰਨੀਆਂ ਚੀਜ਼ਾਂ ਨੇ, ਜਿੰਨੀਆਂ ਦੁਕਾਨਾਂ ਨੇ, ਜਿੰਨੀਆਂ ਇੰਡਸਟਰੀਆਂ ਨੇ, ਇਹ ਪੈਦਾ ਕਰਨ ਵਾਲਾ ਤਾਂ ਭਾਅ ਬੰਨ੍ਹਦਾ। ਖਾਣ ਵਾਲਾ, ਵਰਤਣ ਵਾਲਾ ਨਹੀਂ ਕਹਿੰਦਾ ਵੀ ਮੈਂ ਗੱਡੀ ਇੰਨੇ ਦੀ ਲੈਣੀ ਹੈ। ਉੱਥੋਂ ਲਿਖਿਆ ਲਿਖਾਇਆ ਆਉਂਦਾ ਵੀ ਇੰਨੇ ਦੀ ਗੱਡੀ ਅਸੀਂ ਵੇਚਣੀ ਹੈ। ਉਹ ਸਿਆਣੇ ਨੇ, ਕੰਟਰੋਲ ਆ ਉਹਨਾਂ ਕੋਲ। ਸੋ ਉਹਨਾਂ ਦਾ ਜਿੰਨੇ ਪਰਸੈਂਟ ਪ੍ਰੋਫਿਟ ਲੈਂਦੇ ਨੇ, ਉਹਦੇ ਵਿੱਚੋਂ ਇਮਾਨਦਾਰੀ ਨਾਲ ਦਸਵਾਂ ਹਿੱਸਾ ਕੱਢਣਾ ਉਹਨਾਂ ਦਾ ਦਸਵੰਧ ਹੋਇਆ ਕਰਦਾ। ਜਿਹੜਾ ਦਸਵੰਧ ਗੁਰੂ ਦਾ ਦਿੰਦਾ ਨਹੀਂ ਹੈ, ਉਦੋਂ ਫਿਰ ਬਿਮਾਰੀਆਂ, ਰਾਜ ਦੰਡ, ਟੈਕਸ ਪੈ ਜਾਣੇ, ਰਾਜੇ ਦਾ ਦੰਡ ਪੈ ਜਾਣਾ, ਚੋਰ ਲੱਗ ਆ ਜਾਣੇ, ਕੋਈ ਐਕਸੀਡੈਂਟ ਹੋ ਜਾਣੇ, ਮਸ਼ੀਨਾਂ ਟੁੱਟ ਜਾਣੀਆਂ, ਹੋਰ ਵੀ ਸਿਆਪੇ ਹੁੰਦੇ ਨੇ, ਉਹ ਫਿਰ ਲੈ ਜਾਂਦੇ ਨੇ, ਨਾਲੇ ਦੁਖੀ ਕਰਦੇ ਨੇ। ਸੋ ਸਾਡੇ ਗੁਰੂ ਨੇ ਕਿਹਾ ਕਿ ਭਾਈ ਸ਼ੁੱਧ ਕਮਾਈ ਦਾ ਦਸਵਾਂ ਹਿੱਸਾ ਕੱਢੋ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹਨੂੰ ਰਾਹ ਦੀ ਪਛਾਣ ਆਏਗੀ। ਦੂਸਰਾ ਦਾਨ ਸਾਡਾ ਹੁੰਦਾ ਹੈ, ਅਸੀਂ ਸਤੋਗੁਣ ਦਾਨ ਕਰਦੇ ਹਾਂ, ਤਮੋ ਗੁਣ ਤੇ ਰਜੋਗੁਣੀ ਦਾਨ ਨਹੀਂ ਕਰਦੇ। ਤਮੋ ਗੁਣੀ ਹੁੰਦਾ ਮਜਬੂਰੀ ਨਾਲ ਪੈਸਾ ਕਢਾਇਆ ਹੋਇਆ, ਕਹਿ ਕੇ ਵੀ 500 ਰੁਪਈਆ ਦੇ ਤੇ ਨਹੀਂ ਮੈਂ ਤੈਨੂੰ ਸਰਾਪ ਦੇ ਦੂੰ, ਤੇਰਾ ਕੰਮ ਨਹੀਂ ਚੱਲਣਾ, ਡਰਾ ਕੇ ਕੱਢ ਲੈਣਾ ਪੈਸਾ। ਇਹ ਤਮੋ ਗੁਣ ਦਾਨ, ਇਹ ਲੈਣ ਵਾਲਾ ਵੀ ਦੋਸ਼ੀ, ਦੇਣ ਵਾਲਾ ਵੀ ਦੋਸ਼ੀ, ਇਹਦਾ ਕੋਈ ਫਲ ਨਹੀਂ ਹੋਇਆ ਕਰਦਾ, ਖੇਚਲ ਪੱਲੇ ਪੈਂਦੀ। ਰਜੋਗੁਣ ਦਾਨ ਹੁੰਦਾ ਆਪਣੀ ਪ੍ਰਸਿੱਧੀ ਵਾਸਤੇ ਪੱਥਰ ਲਵਾਉਣੇ, ਅਰਦਾਸਾਂ ਕਰਾਉਣੀਆਂ, ਪਤਾ ਲੱਗ ਜਾਵੇ ਵੀ ਮੈਂ ਇੰਨੇ ਪੈਸੇ ਦਿੱਤੇ। ਸੋ ਇਹਦਾ ਫਲ ਜਿਹੜਾ ਹੈ ਉਨੀ ਕੁ ਖੁਸ਼ੀ ਹੁੰਦੀ ਹੈ ਵੀ ਪਤਾ ਲੱਗ ਗਿਆ ਵੀ ਮੈਂ 10,000 ਰੁਪਈਆ ਦਿੱਤਾ, ਲੋਕਾਂ ਨੇ ਕਿਹਾ ਵਾਹ ਵਾਹ ਵਾਹ। ਸਤੋ ਗੁਣ ਦਾਨ ਉਹ ਹੁੰਦਾ ਹੈ ਵੀ ਖੱਬੇ ਹੱਥ ਨੂੰ ਨਾ ਪਤਾ ਲੱਗੇ ਵੀ ਸੱਜੇ ਹੱਥ ਨੇ ਕੀ ਦਿੱਤਾ, ਜੇਬ ਨੂੰ ਨਾ ਪਤਾ ਲੱਗੇ ਮੈਂ ਕਿੰਨਾ ਦੇਤਾ। ਇਹ ਸਹਿਜ ਦਾਨ ਹੋਇਆ ਕਰਦਾ। ਸੋ ਇਹ ਅਸੀਂ ਆਪਣੀ ਕਮਾਈ ਚੋਂ ਦਾਨ ਕੱਢਦੇ ਹਾਂ। ਦੂਸਰਾ ਦਾਨ ਹੁੰਦਾ ਸਾਡਾ ਸ਼ੁਭ ਬਚਨਾਂ ਦਾ। ਵਾਹਿਗੁਰੂ ਨੇ ਕਿਸੇ ਨੂੰ ਮੱਤ ਦਿੱਤੀ ਹੈ, ਉਹ ਬਚਨਾਂ ਦੇ ਨਾਲ ਦੂਸਰਿਆਂ ਦਾ ਅੰਧਕਾਰ ਦੂਰ ਕਰੇ, ਸੁੱਧ ਰਸਤੇ ਤੇ ਪਾਵੇ, ਦੱਸੇ ਵੀ ਇਹ। ਤੀਸਰਾ ਹੁੰਦਾ ਹੈ ਸਾਡਾ ਮਾਨਸਿਕ ਦਾਨ। ਮਨ ਦੇ ਨਾਲ ਅਸੀਂ ਚਾਹੁੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ ਮੰਗਦੇ ਹਾਂ, ਸੰਸਾਰ ਦਾ ਬੁਰਾ ਕਿਸੇ ਦਾ ਨਹੀਂ ਮੰਗਦੇ। ਫੁਰਨਾ ਕਰਦੇ ਹਾਂ ਵੀ ਵਾਹਿਗੁਰੂ ਇਹਦਾ ਭਲਾ ਕਰ, ਦੁਖੀ ਹੈ। ਬੁੱਧੀ ਦੇ ਨਾਲ ਅਸੀਂ ਭਲਾ ਕਰਦੇ ਹਾਂ, ਬੁੱਧੀ ਦਿੱਤੀ ਹੈ ਪਰਮੇਸ਼ਰ ਨੇ, ਬੇਅੰਤ ਕੰਮ ਨੇ, ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਮਾਸਟਰ ਹੈ, ਕੋਈ ਹੋਰ ਹੈ, ਜਿਹੀ ਜਿਹੀ ਬੁੱਧੀ ਦਿੱਤੀ ਹੈ ਉਹ ਬੁੱਧੀ ਦੇ ਨਾਲ ਸੇਵਾ ਕਰਨੀ, ਉਹ ਬੁੱਧੀ ਦਾ ਦਾਨ ਹੋਇਆ ਕਰਦਾ।
ਇਹਦੇ ਉੱਤੇ ਹੁੰਦਾ ਹੈ ਜਿਸ ਨੂੰ ਆਤਮਿਕ ਦਾਨ ਕਹਿੰਦੇ ਨੇ, ਜੀ ਦਾਨ ਕਹਿੰਦੇ ਨੇ। ਉਹ ਸਾਧੂ ਸੰਤ ਕਰਦੇ ਹੁੰਦੇ ਨੇ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ, ਪਰਮੇਸ਼ਰ ਦੇ ਨਾਲ ਮਿਲਾ ਦਿੰਦੇ। ਸੋ ਇਸ ਤਰ੍ਹਾਂ ਬਾਕੀ ਨਾਮ ਹੈ। ਨਾਮ ਦੀ ਜੋ ਜੁਗਤ ਸਾਨੂੰ ਸਤਿਗੁਰੂ ਦੱਸਦੇ ਆ ਕਿ ਪਹਿਲਾਂ ਵਿਸ਼ਵਾਸ ਕਰੋ ਕਿ ਵਾਹਿਗੁਰੂ ਹਾਜ਼ਰ ਨਾਜ਼ਰ ਹੈ, ਉਹ ਦੇਖਦਾ ਹੈ। ਜਦ ਤੁਸੀਂ ਇਸ ਵਿਸ਼ਵਾਸ 'ਚ ਆਓਗੇ, ਤੁਹਾਡਾ ਮਨ ਕਿਵੇਂ ਨੱਠ ਜਾਏਗਾ? ਡਰ ਨਹੀਂ ਲੱਗੇਗਾ? ਇੱਕ ਮਹਾਤਮਾ ਦੇ ਸਾਹਮਣੇ ਬੈਠੇ ਤੁਸੀਂ ਇੱਧਰ ਉੱਧਰ ਝਾਕੀ ਜਾਂਦੇ ਹੋ, ਡਰ ਲੱਗਦਾ ਹੈ ਵੀ ਸੰਤ ਕੀ ਕਹਿਣਗੇ। ਜਦੋਂ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਵਾਹਿਗੁਰੂ ਦੀ ਹਜ਼ੂਰੀ 'ਚ ਬੈਠ ਗਏ, ਫੇਰ ਮਨ ਦੌੜਦਾ ਹੈ, ਫੇਰ ਤਾਂ ਬੇਅਦਬੀ ਕਰ ਰਹੇ ਹਾਂ ਉਸ ਦੀ। ਕੋਰਟ ਵਿੱਚ ਬੈਠ ਕੇ ਅਸੀਂ ਕੰਟੈਂਪਟ ਆਫ ਕੋਰਟ ਕਰ ਰਹੇ ਹਾਂ, ਕਿਉਂਕਿ ਇਹ ਤਾਂ ਕਰ ਰਹੇ ਹਾਂ, ਅਸੀਂ ਮੰਨਿਆ ਨਹੀਂ ਵੀ ਸਾਨੂੰ ਵਾਹਿਗੁਰੂ ਦੇਖ ਰਿਹਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ। ਪਹਿਲਾਂ ਸਾਨੂੰ ਵਿਸ਼ਵਾਸ ਕਰਾਉਂਦੇ ਨੇ ਗੁਰੂ ਬਈ ਭਾਈ ਬੰਦਗੀ ਕਰਨੀ ਹੈ, ਪਹਿਲਾਂ ਵਿਸ਼ਵਾਸ ਚ ਆ, ਵਾਹਿਗੁਰੂ ਮੇਰੇ ਨਾਲ ਹੈ, ਇਹ ਉਹਦਾ ਨਾਮ ਹੈ, ਇਸ ਨਾਮ ਦੇ ਰਾਹੀਂ ਮੈਂ ਉਹਦੇ ਕੋਲ ਪਹੁੰਚਣਾ, ਇਹ ਪੌੜੀ ਹੈ। ਸੋ ਇਸ ਕਰਕੇ ਅਸੀਂ ਸ਼ੌਕ ਦੇ ਨਾਲ ਫਿਰ ਨਾਮ ਜਪਦੇ ਹਾਂ, ਆਪ ਜਪਦੇ ਹਾਂ ਤੇ ਦੂਸਰਿਆਂ ਨੂੰ ਵੀ ਜਪਾਉਂਦੇ ਹਾਂ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪੇ। ਸੋ ਇਸ ਤਰ੍ਹਾਂ ਦੇ ਨਾਲ ਦੁਆਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜ ਮਾਨ, ਮਾਨ ਤਜ ਕੇ ਭਗਤੀ ਕਰਦੇ। ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗਤ, ਸੰਗਤ ਚ ਆ ਕੇ, ਗੁਰੂ ਦੀ ਸੰਗਤ ਚ ਆ ਕੇ ਅਸੀਂ ਨਾਮ ਦਾ ਅੰਮ੍ਰਿਤ ਪੀਂਦੇ ਹਾਂ। ਫਿਰ ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਜਦੋਂ ਪ੍ਰਭੂ ਦੇ ਪਿਆਰ ਨਾਲ ਅਸੀਂ ਕੀਰਤਨ ਕਰਦੇ ਹਾਂ, ਫੇਰ ਸਾਡਾ ਮਨ ਜਿਹੜਾ ਹੈ, ਇਹਦੀ ਪਿਆਸ ਮਿਟ ਜਾਂਦੀ ਹੈ। ਕਮਲ ਬਾਣੀ ਸਭ ਕੋ ਸੰਤੋਖ। ਕੋਮਲ ਬਾਣੀ, ਜਿਹੜੀ ਅਸੀਂ ਕੋਮਲ ਬਾਣੀ ਬੋਲਦੇ ਹਾਂ, ਸਾਡੇ ਨਾਲ ਕ੍ਰੋਧ ਵਿੱਚ ਵੀ ਕੋਈ ਆਇਆ ਹੋਵੇ, ਉਹਦੇ ਮਨ ਵਿੱਚ ਵੀ ਸੰਤੋਖ ਆ ਜਾਂਦਾ। ਪੰਚਮੂ ਆਤਮਾ ਹਰ ਨਾਮ ਰਸ ਸੁਖ। ਸੋ ਗੁਰ ਪੂਰੇ ਤੇ ਨਿਹਚੋ ਪਾਈਐ, ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ। ਸੋ ਅਸੀਂ ਇਹ ਜਿਹੜਾ ਤੁਸੀਂ ਵਰਤ ਉਪਾਰਨ ਕਰਦੇ ਹੋ, ਚਰਨਾਮ੍ਰਿਤ ਲੈ ਕੇ, ਅਸੀਂ ਵਰਤ ਇਸ ਤਰ੍ਹਾਂ ਦੇ ਨਾਲ ਉਪਾਰਨ ਕਰਦੇ ਹਾਂ। ਸੋ ਗੁਰਮੁਖ ਨਾਮ ਦਾਨ ਇਸ਼ਨਾਨ, ਇਹਨੂੰ ਅਸੀਂ ਦ੍ਰਿੜ ਕਰਦੇ ਹਾਂ। ਮਾਨ ਤੋਂ ਰਹਿਤ ਹੋ ਕੇ ਭਗਤੀ ਕਰਦੇ ਹਾਂ, ਸੰਗਤ ਵਿੱਚ ਆ ਕੇ ਬਾਣੀ ਦਾ ਅੰਮ੍ਰਿਤ ਹਿਰਦੇ 'ਚ ਪਾਨ ਕਰਦੇ, ਹਰੀ ਦਾ ਜਸ ਕਰਕੇ ਮਨ ਨੂੰ ਤ੍ਰਿਪਤ ਕਰਦੇ ਹਾਂ। ਜੀਵ ਆਤਮਾ ਹਰਨਾਮ ਰਸ ਦੇ ਵਿੱਚ ਮਸਤ ਹੋ ਜਾਂਦੀ ਹੈ, ਸੰਤੋਖ ਧਾਰਨ ਕਰਕੇ ਕੋਮਲ ਬਾਣੀ ਬੋਲਦੇ ਹਾਂ। ਸੋ ਇਹ ਫਲ ਕਿ ਸਾਰੇ ਵਾਹਿਗੁਰੂ ਹੈ, ਇਹ ਸਾਨੂੰ ਗੁਰੂ ਤੋਂ ਪ੍ਰਾਪਤ ਹੁੰਦਾ ਹੈ ਤੇ ਇਹਦਾ ਨਤੀਜਾ ਕੀ ਹੁੰਦਾ ਹੈ ਰਾਜਨ? ਫੇਰ ਅਸੀਂ ਜਨਮ ਮਰਨ ਵਿੱਚ ਨਹੀਂ ਆਉਂਦੇ। ਸੋ ਇਸ ਤਰ੍ਹਾਂ ਦਾ ਜਦੋਂ ਉਪਦੇਸ਼ ਦਿੱਤਾ, ਕਹਿਣ ਲੱਗੇ, ਤੁਹਾਡੇ ਜੋ ਬਚਨ ਨੇ, ਇੱਕ ਇੱਕ ਬਚਨ ਮੇਰੇ ਹਿਰਦੇ 'ਚ ਲਹਿੰਦਾ ਤੁਰਿਆ ਜਾਂਦਾ।